ਦੇਖੋ ਜੀ, ਅੱਜ ਸਾਰਾ ਪੇਰੈਂਟਸ ਦਾ ਡੈਲੀਗੇਸ਼ਨ ਤੇ ਸ਼ਹਿਰ ਵਾਲੇ ਆਏ ਸੀਗੇ ਕਿ ਇਹ ਤੇ ਕਾਰਵਾਈ ਜਲਦ ਤੋਂ ਜਲਦ ਹੋਣੀ ਬਣਦੀ ਹੈ। ਇਹਦੇ 'ਚ ਪਹਿਲਾਂ ਦੋ ਮਾਲਕ ਨੋਮੀਨੇਟਿਡ ਸੀਗੇ, FIR ਦਰਜ ਹੋਈ ਸੀ, ਚੋਂ ਇੱਕ ਦੀ ਅਰੈਸਟ ਪੈ ਚੁੱਕੀ ਹੈ ਤੇ ਦੂਜੇ ਦੀ ਭਾਲ ਚੱਲ ਰਹੀ ਹੈ, ਜਿਹਦੇ ਸੰਬੰਧੀ ਉਹਨਾਂ ਦੇ ਕਾਫੀ ਅੱਗੇ ਰਿਲੇਟਿਵਸ ਨੂੰ ਵੀ ਅਰੈਸਟ ਕਰਕੇ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦਾ ਮੰਗ ਪੱਤਰ ਇਹ ਆਇਆ, ਕੱਲ੍ਹ ਹੀ ਆਪਣਾ ਇੱਕ ਤੀਜਾ ਦੋਸ਼ੀ ਨੋਮੀਨੇਟ ਹੋਇਆ FIR 'ਚ। ਹੁਣ ਪੇਰੈਂਟਸ ਦੀ ਮੰਗ ਇਹ ਆਈ ਹੈ ਕਿ ਜਿਹੜੇ ਰਹਿੰਦੇ ਦੋ ਦੋਸ਼ੀ ਫਰਾਰ ਨੇ, ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹ ਜੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਉਹ ਅੱਗੇ ਕੋਈ ਵੀ ਆਪਣਾ ਪ੍ਰੋਟੈਸਟ ਜਾਂ ਉਹ ਚੀਜ਼ ਪੀਸਫੁਲੀ ਆਪਣਾ ਅੱਗੇ ਕਰਨਾ ਚਾਹੁੰਦੇ ਨੇ ਵੀ ਜਾਂ ਸ਼ਹਿਰ ਬੰਦ ਕਰਨਗੇ। ਇਹ ਜਿਹੜਾ ਮੰਗ ਪੱਤਰ ਆਇਆ, ਦੇਖੋ, ਮੈਂ ਜਿਹੜੇ ਆਪਣੇ ਉੱਚ ਅਧਿਕਾਰੀ ਨੇ ਮਾਨਯੋਗ ਡੀ ਸਾਹਿਬ ਤੇ ਮਾਨਯੋਗ SSP ਸਾਹਿਬ ਨੂੰ ਵੀ ਭੇਜਾਂਗੀ ਤੇ ਸਾਡੇ ਵੱਲੋਂ ਵੈਸੇ ਡੇਲੀ ਇਸ ਕੇਸ ਦਾ ਫਾਲੋ ਅਪ ਕੀਤਾ ਜਾ ਰਿਹਾ ਹੈ। ਮਤਲਬ ਰੂਟੀਨ 'ਚ ਹੀ ਮੇਰੀ ਪੇਰੈਂਟਸ ਨਾਲ ਵੀ ਗੱਲ ਹੁੰਦੀ ਹੈ ਤੇ DSP Samana ਨਾਲ ਤੇ ਡੀ ਸਾਹਿਬ ਨਾਲ ਗੱਲ ਹੁੰਦੀ ਰਹਿੰਦੀ ਹੈ ਕਿ ਉਹ ਕਾਰਵਾਈ ਜਿਹੜੀ ਹੈਗੀ ਹੈ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਇਹਦੇ 'ਚ ਜਿਹੜੇ ਦੋ ਰਹਿੰਦੇ ਦੋਸ਼ੀ ਨੇ, ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋਣੀ ਬਣਦੀ ਹੈ ਤੇ ਇਸ ਸੰਬੰਧੀ ਮੈਂ ਆਪਣੇ ਤੌਰ ਤੇ ਵੀ ਉੱਪਰ ਪਰਸਨਲ ਤੌਰ ਤੇ ਵੀ ਮੈਂ ਕਨਵੇ ਕਰਾਂਗੀ ਤੇ ਮੰਗ ਪੱਤਰ ਉੱਪਰ ਅਧਿਕਾਰੀਆਂ ਨੂੰ ਭੇਜਾਂਗੀ।
ਜਿਨ੍ਹਾਂ ਦੀ ਅਰੈਸਟ ਨਹੀਂ ਹੋਈ, ਉਹਨਾਂ ਦੇ ਨਾਮ ਕੀ ਕੀ ਨੇ?
ਉਹਨਾਂ ਦੇ ਨਾਮ ਇੱਕ ਤਾਂ ਮੈਂ ਦੱਸਦੀ ਹਾਂ, ਰਣਧੀਰ ਸਿੰਘ ਤੇ ਅਨੀਕੇਤ ਸਿੰਘ ਨੇ ਜੀ, ਤੇ ਜਿਹੜੇ ਦਵਿੰਦਰ ਨੇ ਉਹਦੀ ਅਰੈਸਟ ਹੋ ਚੁੱਕੀ ਹੈ ਤੇ ਜਿਹੜਾ ਡਰਾਈਵਰ ਸੀ ਉਹ ਪਹਿਲਾਂ ਹੀ ਹਿਰਾਸਤ 'ਚ ਸੀਗਾ, ਜਿਹੜਾ ਚਲਾ ਰਿਹਾ ਸੀਗਾ।
ਜੀ। ਠੀਕ ਹੈ, thank you.
ਧੰਨਵਾਦ।
ਹਾਂਜੀ।
ਜੀ ਬਾਪੂ।
ਭਰੋਸਾ ਮਿਲਿਆ।
ਦੇਖੋ ਜੀ, ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਾਲਕ ਰਣਧੀਰ ਸਿੰਘ, ਜਿਹੜਾ ਕਿ ਅਜੇ ਤੱਕ ਫਰਾਰ ਹੈ, ਉਹਨੇ ਐਂਟੀਸਪੇਟਰੀ ਬੇਲ ਲਾਈ ਹੋਈ ਸੀ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ। ਉਹ ਬੰਦੇ ਨੇ ਪਤਾ ਨਹੀਂ ਕਿਹੜੀ ਪਾਵਰ ਦਾ ਇਸਤੇਮਾਲ ਕੀਤਾ, ਉਹਨੇ ਇੰਨਾ ਇਸਤੇਮਾਲ ਕੀਤਾ ਕਿ ਉਹਨੇ ਕੱਲ ਫਾਈਲ ਕਰਾਈ, ਅੱਜ ਜੱਜ ਸਾਹਿਬ ਦੇ ਲਿਸਟ ਵੀ ਕਰਾ ਲਈ, ਜੋ ਸਾਨੂੰ ਰਾਤ 9 ਵਜੇ ਪਤਾ ਲੱਗਿਆ। ਬਟ ਪਰਮਾਤਮਾ ਸਾਡੇ ਨਾਲ ਸੀ, ਸਾਡੇ ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਸੀ, ਸਾਡੇ ਵਕੀਲ ਸਾਹਿਬਾਂ ਦਾ ਸਹਿਯੋਗ ਸੀ ਕਿ ਜੱਜ ਸਾਹਿਬ ਨੇ ਉਹਦੀ ਜਿਹੜੀ ਜ਼ਮਾਨਤ ਹੈ ਅੱਜ ਨਹੀਂ ਕੀਤੀ। ਬਟ ਸਾਡੀ ਮੰਗ ਇਹ ਹੈ ਵੀ ਜੇ ਅੱਜ ਜ਼ਮਾਨਤ ਨਹੀਂ ਕੀਤੀ ਤਾਂ ਕੀ ਅਸੀਂ ਉਹਨਾਂ ਦੀ ਜ਼ਮਾਨਤ ਹੋਣ ਦਾ ਵੇਟ ਕਰ ਰਹੇ ਹਾਂ? ਮੈਨੂੰ ਲੱਗਦਾ ਪ੍ਰਸ਼ਾਸਨ ਇਹੀ ਉਡੀਕ ਕਰ ਰਿਹਾ ਵੀ ਉਹਨਾਂ ਦੀ ਜ਼ਮਾਨਤ ਹੋ ਜੇ ਤੇ ਫਿਰ ਅਸੀਂ ਜਿਹੜਾ ਹੈ ਇਹਨਾਂ ਦੀ ਕਾਰਵਾਈ ਕਿਸੇ ਠੰਡੇ ਬਸਤੇ 'ਚ ਪਾ ਦਈਏ। ਪਰ ਅਸੀਂ ਅੱਜ ਸਾਰਾ ਪੇਰੈਂਟਸ, ਸਾਰੇ ਸ਼ਹਿਰ, ਸਾਰੇ ਜਥੇਬੰਦੀਆਂ, ਸਮਾਣੇ ਦੀ ਸਾਰੀ ਆਰਗੇਨਾਈਜੇਸ਼ਨ, ਸਾਰੀ ਮੀਡੀਆ ਇੱਥੇ ਆਈ ਹੈ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਅਸੀਂ SDM ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਕਿ ਜੇਕਰ ਕੱਲ ਸ਼ਾਮ ਤੱਕ, ਕਿਉਂਕਿ ਇਹਨਾਂ ਨੇ ਸਾਡੇ ਤੋਂ ਪਹਿਲਾਂ ਵੀ ਟਾਈਮ ਮੰਗਿਆ ਸੀ, ਜਿਹੜਾ ਕਿ ਦੋ ਵਾਰੀ ਟਾਈਮ ਮੰਗ ਚੁੱਕੇ ਨੇ, ਹੁਣ ਕੱਲ ਸ਼ਾਮ ਤੱਕ ਅਸੀਂ ਅਖੀਰਲਾ ਟਾਈਮ ਦੇ ਕੇ ਆਏ ਹਾਂ ਕਿ ਜੇ ਕੱਲ ਸ਼ਾਮ ਤੱਕ ਦੋਵੇਂ ਦੋਸ਼ੀ ਰਣਧੀਰ ਸਿੰਘ ਤੇ ਅਨਿਕੇਤ ਸਿੰਘ, ਇਹ ਦੋਵੇਂ ਗ੍ਰਿਫਤਾਰ ਨਹੀਂ ਹੁੰਦੇ, ਤਾਂ ਪਰਸੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸ਼ਹਿਰ ਬੰਦ ਰੱਖਾਂਗੇ ਤੇ ਉਦੋਂ ਤੱਕ ਰੱਖਾਂਗੇ ਜਦ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ।
ਇਹ ਅੰਦਰ ਇੱਕ ਗੱਲ ਛੋੜੀ ਹੋਈ ਸੀਗੀ ਕਿ ਮਤਲਬ ਤੁਹਾਨੂੰ ਕਿਸੇ ਨੇ ਵਕੀਲ ਮੁਹੱਈਆ ਕਰਵਾ ਕੇ ਦਿੱਤੇ ਨੇ ਤੇ ਉਸ ਪਾਰਟੀ ਨੇ ਦਿੱਤੇ ਨੇ ਜਾਂ ਉਸ ਪਾਰਟੀ ਨੇ ਨਹੀਂ ਦਿੱਤੇ ਨੇ, ਉਹ ਕੀ?
ਦੇਖੋ ਜੀ, ਚਲੋ ਮੈਂ ਪਾਰਟੀਬਾਜ਼ੀ 'ਚ ਨਹੀਂ ਪੈਂਦਾ, ਬਟ ਇਸ ਟਾਈਮ ਸਾਰੇ ਸਾਡੇ ਸਹਿਯੋਗ ਕਰ ਰਹੇ ਨੇ। ਬਾਰ ਐਸੋਸੀਏਸ਼ਨ ਸਮਾਣਾ ਸਾਡਾ ਸਹਿਯੋਗ ਕਰ ਰਿਹਾ ਹੈ, ਦਲਜੀਤ ਚੀਮਾ ਜੀ ਨੇ ਆਪਣਾ ਵਕੀਲ ਭੇਜਿਆ ਸੀ, ਕਾਕਾ ਰਜਿੰਦਰ ਸਿੰਘ ਜੀ ਨੇ ਵਕੀਲ ਭੇਜੇ ਸੀ, ਅਸੀਂ ਆਪਣੇ ਪਰਸਨਲ ਵਕੀਲ ਵੀ ਲਗਾਏ ਸੀ। ਤਾਂ ਸਾਡੇ ਵੱਲੋਂ ਵੀ ਮਤਲਬ ਇੱਕ ਵਕੀਲਾਂ ਦੀ ਉੱਥੇ ਫੌਜ ਖੜੀ ਸੀ, ਜਿਹਨੇ ਬਹੁਤ ਵਧੀਆ ਪੈਰਵੀ ਕੀਤੀ ਔਰ ਜੱਜ ਸਾਹਿਬ ਨੂੰ ਮਜਬੂਰ ਕਰਤਾ 1-1.5 ਮਿੰਟ ਦੇ ਵਿੱਚ ਹੀ ਕਿ ਉਹ ਉਹਦੀ ਜ਼ਮਾਨਤ ਨਾ ਕਰਨ।
ਠੀਕ ਹੈ।
ਹੁਣ ਰੇਡ ਪਾ ਕੇ ਹੁਣ ਕੀ ਹੈ ਮੈਡਮ, ਜਿਵੇਂ ਹੁਣ ਰਣਧੀਰ ਸਿੰਘ ਦੇ ਆਪਾਂ ਹੁਣ ਕਹਿ ਰਹੇ ਹਾਂ ਕਿ ਆਪਾਂ ਉਹਦਾ ਜੀ ਸਹੁਰਾ ਚੱਕ ਲਿਆ, ਉਹਦੀ ਬ੍ਰਦਰ ਦਾ ਕੋਈ ਚੱਕ ਲਿਆ ਜਾਂ ਉਹ ਚੱਕ ਲਿਆ, ਉਹ ਟਾਈਮ ਆਪਾਂ ਇਹਨਾਂ ਨੂੰ ਦੇਤਾ, ਇਸ ਕਰਕੇ ਆਪਾਂ ਨੂੰ ਦੂਸਰੇ ਚੱਕਣੇ ਪੈ ਰਹੇ ਨੇ। ਫਿਰ ਕੱਲ ਅਨਿਕੇਤ ਸਿੰਘ ਦੇ ਘਰ ਗਏ, ਉੱਥੇ ਇਹਨਾਂ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਮਿਲੇ ਤੇ ਉਹਨਾਂ ਨੂੰ ਕਿਉਂ ਨਹੀਂ ਪੁੱਛਤਾਛ ਕੀਤੀ ਜਾਂਦਾ ਕਿ ਆਪਾਂ ਫਿਰ ਉਹੀ ਵੇਟ ਕਰ ਰਹੇ ਹਾਂ ਵੀ ਉਹੀ ਪ੍ਰੋਸੀਜਰ ਫਿਰ ਚੱਲੇ ਸਾਰਾ, ਵੀ ਉਹ ਬੇਲ ਲਾਏ, ਅਸੀਂ ਫਿਰ ਬੇਲ ਰਿਜੈਕਟ ਕਰਾਉਂਦੇ ਫਿਰੀਏ। ਮਤਲਬ ਕਿੰਨੇ ਸਾਈਡ ਸਾਡਾ, ਸਾਨੂੰ ਤਾਂ ਰੋਣ ਦਾ ਟਾਈਮ ਵੀ ਨਹੀਂ ਮਿਲ ਰਿਹਾ, ਪ੍ਰੋਬਲਮ ਤਾਂ ਇਹ ਹੈ। ਤਾਂ ਕਾਈਂਡਲੀ ਹੁਣ ਸਾਡਾ ਜਿਹੜਾ ਹੈ, ਸਾਡੀ ਰਿਕੁਐਸਟ ਵੀ ਹੈ ਤੇ ਸਾਡੀ ਮੰਗ ਵੀ ਹੈ, ਕਿਉਂਕਿ ਸਾਰਾ ਸ਼ਹਿਰ ਤੁਸੀਂ ਇਹ ਦੇਖੋ, ਸਾਰੇ ਸਾਡੇ ਨਾਲ ਨੇ। ਹਾਂਜੀ, ਅਸੀਂ ਸਟਿਲ ਫਿਰ ਨਹੀਂ ਚਾਹੁੰਦੇ ਵੀ ਸ਼ਹਿਰ ਦਾ ਮਾਹੌਲ ਉਦਾਂ ਦਾ ਹੋਵੇ, ਬਟ ਅਸੀਂ ਪ੍ਰਸ਼ਾਸਨ ਨੂੰ ਕੱਲ ਸ਼ਾਮ ਤੱਕ ਦਾ ਟਾਈਮ ਦਿੰਦੇ ਹਾਂ। ਕੱਲ ਸ਼ਾਮ ਤੱਕ ਸਾਨੂੰ ਦੋਵੇਂ ਜਿਹੜੇ ਕਾਤਲ ਰਹਿ ਗਏ, ਕਾਤਲ ਹੀ ਨੇ, ਉਹ ਅਰੈਸਟਡ ਚਾਹੀਦੇ ਆ। ਕਿਉਂਕਿ ਪਰਸੋਂ, ਕਿਉਂਕਿ ਸਾਰੇ ਸਮਾਣਾ ਵਾਸੀ ਵੀ ਸਾਨੂੰ ਕਹਿ ਰਹੇ ਆ, ਉਹ ਸਾਨੂੰ ਗਾਲਾਂ ਕੱਢਦੇ ਆ ਵੀ ਤੁਸੀਂ ਇੰਨਾ ਟਾਈਮ ਕਿਉਂ ਦੇ ਰਹੇ ਹੋ ਪ੍ਰਸ਼ਾਸਨ ਨੂੰ, ਜਦ ਕੋਈ ਕਰ ਨਹੀਂ ਰਿਹਾ ਤਾਂ। ਠੀਕ ਹੈ, ਤੁਸੀਂ ਸਾਨੂੰ ਥੋੜਾ ਜਿਹਾ ਉਹ ਕੀਤਾ, ਅਸੀਂ ਟਾਈਮ ਵੀ ਦਿੱਤਾ, ਤਾਂ ਕਾਈਂਡਲੀ ਹੁਣ ਕੱਲ ਸ਼ਾਮ ਤੱਕ ਦਾ ਜਿਹੜਾ ਟਾਈਮ ਹੈ, ਉਹ ਅਸੀਂ ਸਾਰੇ ਪ੍ਰਸ਼ਾਸਨ ਨੂੰ, ਮੈਂ ਸਾਰੀ ਮੰਗ ਪੱਤਰ DSP ਸਾਹਿਬ ਨੂੰ ਵੀ ਦੇ ਰਹੇ ਹਾਂ, SSP ਸਾਹਿਬ ਨੂੰ ਵੀ ਦੇਵਾਂਗੇ, DC madam ਨੂੰ ਵੀ ਦੇਵਾਂਗੇ, MLA ਸਾਹਿਬ ਨੂੰ ਵੀ ਦੇਵਾਂਗੇ ਕੱਲ, ਤਾਂ ਕਿ ਕੱਲ ਨੂੰ ਕੋਈ ਇਹ ਨਾ ਕਹੇ ਕਿ ਸਾਨੂੰ ਦੱਸਿਆ ਨਹੀਂ ਜਾਂ ਉਹ ਕੀਤਾ। ਅਸੀਂ ਦੱਸ ਕੇ ਪਰਸੋਂ ਤੋਂ ਸ਼ਹਿਰ ਬੰਦ ਕਰਾਂਗੇ ਔਰ ਸ਼ਹਿਰ ਉਦੋਂ ਤੱਕ ਬੰਦ ਕਰਾਂਗੇ ਜਦ ਤੱਕ ਕਿ ਉਹ ਬੰਦੇ ਫੜੇ ਨਹੀਂ। ਫਿਰ ਮਾਹੌਲ ਕਿਵੇਂ ਬਣੇ ਨਹੀਂ ਚਾਹਾਂਗੇ, ਲੇਕਿਨ ਫਿਰ ਕੀ ਬਣਦਾ ਅੱਗੇ ਜਾਂ ਉਹਦੀ ਜੋ ਜ਼ਿੰਮੇਵਾਰੀ ਹੋਗੀ ਟੋਟਲ ਪ੍ਰਸ਼ਾਸਨ ਦੀ।
ਮੈਡਮ, ਅਸੀਂ ਕੋਰਟ 'ਚ ਜਾਈਏ ਜਾਂ ਆਪਣੇ ਘਰ ਦੇ ਸਾਹਮਣੇ?
ਨਹੀਂ, ਨਹੀਂ, ਠੀਕ ਹੈ।
ਹੁਣ ਮਿਸਿਸ ਸਾਡੀ ਇੰਨੇ 4 ਵਜੇ ਨੂੰ ਹਸਪੀਟਲ ਲੈ ਕੇ ਜਾ ਰਹੇ।
ਸਾਰੇ ਅਫਸਰਾਂ ਨੂੰ ਤਾਂ ਹੁਣ ਹੱਥ ਜੋੜ ਕੇ ਬੇਨਤੀ ਹੈ ਇਸ ਚੀਜ਼ ਦੀ ਵੀ ਜੋ ਜੋ ਆਪਣਾ ਐਫਰਟਸ ਹੈ ਨਾ।
ਵੈਸੇ ਤੁਹਾਨੂੰ ਦੱਸ ਰਹੇ ਹਾਂ ਜੀ।
ਮਾਰਨਿੰਗ, ਈਵਨਿੰਗ ਦੇਖੋ।
ਚਾਰ ਵਾਰ ਹਸਪੀਟਲ ਲੈ ਕੇ ਖਾਲੀ ਹੋ ਗਿਆ ਬਿਲਕੁਲ ਹੀ।
ਫਿਰੀਏ, ਇੱਕ ਘਰ ਨੂੰ ਸਾਂਭੀਏ, ਇੱਕ ਅਸੀਂ ਤੁਹਾਡੇ ਮਗਰ ਫਿਰੀਏ। ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਪ੍ਰਸ਼ਾਸਨ ਦਾ ਕੰਮ ਹੈ। ਨਹੀਂ ਕਰਨਾ ਜਵਾਬ ਦਿਓ, ਬੁੱਧਵਾਰ ਤੋਂ, ਵੀਰਵਾਰ ਤੋਂ ਸਮਾਣਾ ਬੰਦ ਹੈ।
ਬਸ ਕੱਲ ਆਪਾਂ ਲਿਖਤਾ ਜੀ ਵੀ ਕੱਲ ਸ਼ਾਮ ਤੱਕ ਦਾ।
ਦੇਖ ਲਓ ਤੁਸੀਂ ਕੱਲ, ਅਸੀਂ 1 ਤਰੀਕ ਨੂੰ ਮਾਨ ਸਾਹਿਬ
ਅੱਜ ਲਗਭਗ 7 ਤਰੀਕ ਤੋਂ ਅੱਜ ਇੱਕ ਮਿੰਟ ਬਸ।
ਅਸੀਂ ਉਸ ਦਿਨ ਵੀ ਸਮਾਣਾ
27 ਤਰੀਕ ਤੋਂ ਅੱਜ 7 ਤਰੀਕ ਹੋ ਗਈ, 20 ਦਿਨ ਹੋ ਗਏ। ਮਤਲਬ ਕਿ ਸਾਨੂੰ ਨਹੀਂ ਆਉਣਾ ਚਾਹੀਦਾ ਸੀ ਉਰੇ ਵੀ ਇਸ ਅਰੈਸਟ ਕਰਕੇ, ਤਾਂ ਤੁਹਾਨੂੰ ਅਰੈਸਟ ਕਰਕੇ ਸਾਨੂੰ ਕਹਿੰਦੇ ਆ ਬੈਠੇ।
ਕੋਈ ਗੱਲ ਨਹੀਂ, ਦੇਖੋ ਜੀ।
ਸਾਡੀ ਬੇਨਤੀ ਹੈ, ਨਹੀਂ ਸਾਨੂੰ ਗੱਲ ਕਰਦੇ ਵੀ ਇਹ ਸਾਡੇ ਤੋਂ
ਮੈਡਮ, ਸਾਨੂੰ ਇਸ ਚੀਜ਼ ਦਾ ਵੀ ਅਫਸੋਸ ਹੈ ਕਿ ਨਾ ਤਾਂ DC ਸਾਹਿਬ ਨਾ SSP ਸਾਹਿਬ ਇੱਥੇ ਆਏ। ਇਹ ਐਡਾ ਵੱਡਾ ਜਿਹੜਾ ਐਕਸੀਡੈਂਟ ਹੋਇਆ ਹੈ, ਦੇਖੋ ਪੰਜਾਬ ਦੇ ਸਾਰੇ ਕੋਈ ਹਰ ਬੰਦਾ ਆ ਕੇ ਗਿਆ ਹੈ, ਲੇਕਿਨ ਸਾਡੇ ਜੋ ਵੀ ਉਹ ਕਤਲ ਹੋਇਆ ਹੈ ਤਾਂ ਸੋਚੀ ਸਮਝੀ ਸਾਜ਼ਿਸ਼ ਨਾਲ ਇਹ ਕਹਿੰਦੇ ਆ ਵੀ ਕਤਲ ਹੋਇਆ, ਲੇਕਿਨ ਹੁਣ ਤੱਕ ਨਾ ਪਟਿਆਲੇ ਦੇ ਸਾਡੇ ਆਪਣੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਨੂੰ ਆਉਣਾ ਚਾਹੀਦਾ ਸੀਗਾ। ਇਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਅਸੀਂ ਤੁਹਾਡੇ ਵਾਸਤੇ ਆਹ ਕੁਝ ਕਰ ਰਹੇ ਹਾਂ, ਆਹ ਕੁਝ ਕਰ ਰਹੇ। ਮਾਪਿਓ ਆਪ ਜਾ ਜਾ ਕੇ ਪੁੱਛ ਰਹੇ ਨੇ, ਤੁਹਾਡੇ ਕੋਲ ਆ ਰਹੇ ਹਾਂ, ਅਸੀਂ ਸਾਰਾ ਸ਼ਹਿਰ ਇਕੱਠਾ ਕਰਕੇ ਆਏ ਹਾਂ। ਉਲਟਾ ਤੁਸੀਂ ਸਾਨੂੰ ਦੱਸੋ ਵੀ ਅਸੀਂ ਤੁਹਾਡੇ ਵਾਸਤੇ ਆਹ ਪ੍ਰੋਗਰੈਸ ਕੀਤੀ ਹੈ। ਅੱਜ ਉਹ ਬੰਦਾ ਚੰਡੀਗੜ੍ਹ ਤੱਕ ਪਹੁੰਚ ਕੇ ਆਪਣੀ ਬੇਲ ਲਵਾਉਣ ਨੂੰ ਚਲਾ ਗਿਆ, ਬਿਲਕੁਲ ਘੁੰਮ ਰਿਹਾ ਨਾ ਆਰਾਮ ਦੇ ਨਾਲ।
ਅਗਲੇ ਨੇ ਪਾਵਰ ਦਾ ਇਸਤੇਮਾਲ ਕੀਤਾ।
ਉਸ ਤੋਂ ਬਾਅਦ ਮੈਡਮ ਅਨਿਕੇਤ, ਉਸ ਤੋਂ ਬਾਅਦ ਅਨਿਕੇਤ ਸਿੰਘ ਹੈ, ਅਨਿਕੇਤ ਸਿੰਘ ਹੈ, ਉਹਨੂੰ ਹਜੇ ਕੱਲ ਨਾਮਜ਼ਦ ਕੀਤਾ ਗਿਆ, ਜਦਕਿ ਅਸੀਂ ਪਹਿਲੇ ਤੋਂ ਕਹਿ ਰਹੇ ਹਾਂ ਵੀ ਇਹਨੂੰ ਨਾਮਜ਼ਦ ਕਰੋ। ਉਸ ਤੋਂ ਬਾਅਦ ਹੁਣ ਸਾਨੂੰ ਅਸੀਂ ਦੇਖੋ, ਸਾਡੀ ਇਹ ਬਰਦਾਸ਼ਤ ਦੀ ਹੱਦ ਹੋ ਗਈ ਪਾਰ। ਸਾਰਾ ਸ਼ਹਿਰ ਇੱਕ ਪਾਸੇ ਖੜਾ ਹੈ। ਕਹੋ ਤਾਂ ਚਾਬੀਆਂ ਤੁਹਾਨੂੰ ਕੱਲ੍ਹ ਹੀ ਲਿਆ ਕੇ ਦੇ ਦਾਂਗੇ ਅਸੀਂ।
ਨਹੀਂ ਨਹੀਂ, ਕੋਈ ਗੱਲ
ਠੀਕ ਹੈ, ਸਾਨੂੰ ਆਪਣੇ ਅਫਸਰਾਂ ਨੂੰ ਕਹਿ ਦਿਓ ਸਾਰਿਆਂ ਨੂੰ, ਉੱਪਰ ਥੱਲੇ ਜੋ ਵੀ ਹੈ।
ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਓ।
ਸਾਨੂੰ ਜਿਹੜਾ ਹੈ
ਬੇਲ ਲਗਾਈ ਜੀ, ਰਾਤ ਨੂੰ ਵੀ ਐਪਲੀਕੇਸ਼ਨ ਪੁੱਟ ਹੋ ਗਈ, ਨਹੀਂ 5-6 ਦਿਨ ਲੱਗਦੇ ਨੇ।
ਇਹ ਹੁਣ ਮੈਨੂੰ ਦੋ
ਯਾਰ, ਮੈਂ ਇੱਕ ਗੱਲ ਮੇਰੀ ਰਹਿ ਗਈ ਹੈ, ਇੱਕ ਗੱਲ ਮੇਰੀ ਰਹਿ ਗਈ ਹੈ। ਮੈਂ ਸਿਰਫ ਇਹ ਕਹਿਣਾ ਚਾਹੁੰਦਾ, ਡੀਸੀ ਸਾਹਿਬ, ਐਸਐਸਪੀ ਸਾਹਿਬ ਇੱਥੇ ਨਹੀਂ ਆ ਰਹੇ, ਕਿਆ ਉਹ ਇਹ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ?
ਚਲੋ, ਇਸ ਤਰ੍ਹਾਂ।
ਐਸਡੀਐਮ ਸਾਹਿਬ, ਬੇਨਤੀ ਹੈ, ਤੁਹਾਨੂੰ ਕਿ ਬੇਨਤੀ ਹੈ।
ਨਹੀਂ ਨਹੀਂ, ਕੋਈ ਨਹੀਂ।
ਪ੍ਰਸ਼ਾਸਨ ਅੱਜ ਦੇਖੋ, ਉੱਥੇ ਅੰਮ੍ਰਿਤਸਰ ਵਿਖੇ ਇੱਕ ਐਮਸੀ ਦੀ ਡੈਥ ਹੋਈ ਹੈ।
ਅੱਜ ਫੜੇ ਗਏ।
ਉਹਨਾਂ ਨੇ 4 ਘੰਟੇ ਸਾਰੇ ਮੁਲਜ਼ਮ ਫੜ ਲਏ। ਤੁਸੀਂ ਪ੍ਰਸ਼ਾਸਨ, ਸਰਕਾਰ ਸਾਡੇ ਬੱਚੇ ਤੋਂ ਮੋੜ ਨਹੀਂ ਸਕਦੇ, ਨਹੀਂ ਮੋੜ ਸਕਦੇ। ਪਰਿਵਾਰ ਤੁਹਾਡੇ ਕੋਲ ਮੰਗ ਕੀ ਰਿਹਾ ਸ਼ਹਿਰ? ਤੁਹਾਡੇ ਕੋਲ ਕੀ ਮੰਗ ਰਿਹਾ ਕਿ ਸ਼ਹਿਰ ਬੇਲ ਦੇਣੀ ਨਾ ਦੇਣੀ ਮਾਨਯੋਗ ਅਦਾਲਤ ਦਾ। ਪ੍ਰਸ਼ਾਸਨ, ਇਹ ਪਰਿਵਾਰ ਇਹੀ, ਸਾਰਾ ਸ਼ਹਿਰ ਇਹੀ ਮੰਗ ਰਿਹਾ ਤੁਸੀਂ ਅਰੈਸਟ ਕਰੋ। ਕਿਉਂ ਨਹੀਂ ਹੋ ਰਹੇ? ਸਾਨੂੰ ਕਾਰਨ ਦੱਸਿਆ ਜਾਏ। ਤੁਸੀਂ ਸਮਾਣੇ ਦੇ ਮਾਲਕ, ਇੱਕ ਮਿੰਟ, ਤੁਸੀਂ ਸਮਾਣੇ ਦੇ ਮਾਲਕ ਹੋ, ਇੱਕ ਮਿੰਟ, ਸਾਨੂੰ
ਸ਼ਰਾਬ ਖਾਣ ਵਾਲੇ ਨਾ ਰਾਤੋਂ ਰਾਤ ਦਿੱਲੀਓਂ ਫੜਦੇ ਆ ਜੀ।
ਤੁਸੀਂ ਸਮਾਣੇ ਦੇ ਮਾਲਕ ਹੋ ਜੀ, ਕਿਉਂ ਨਹੀਂ ਫੜੇ ਜਾ ਹੁਣ ਤੱਕ ਕਿਉਂ ਨਹੀਂ ਫੜੇ ਜਾ ਰਹੇ? ਸਾਨੂੰ ਇਸ ਚੀਜ਼ ਦਾ ਪਹਿਲਾਂ ਜਵਾਬ ਦਿੱਤਾ ਜਾਏ।
ਅਸੀਂ ਨੇ ਸ਼ੁੱਕਰਵਾਰ ਨੂੰ ਬੇਨਤੀ ਕੀਤੀ ਸੀ, ਤੁਸੀਂ ਲੁੱਬਾ ਸਾਹਿਬ ਦੇ ਘਰ ਹੋਰ ਦੇ ਘਰ ਵੀ ਗਏ ਸੀ।
ਹਾਂਜੀ,
ਇੱਕ ਇੱਕ ਕਰਕੇ, ਇੱਕ ਇੱਕ ਕਰਕੇ।
ਸ਼ਨੀਵਾਰ ਰਾਤ ਨੂੰ ਬੰਦੇ ਅਰੈਸਟ ਹੋ ਜਾਣਗੇ।
ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਸੀ, ਕਹਿੰਦੇ ਸੀ ਸ਼ਨੀਵਾਰ ਐਤਵਾਰ ਨਾ ਅਰੈਸਟ ਕਰਾਂਗੇ ਹੀ ਕਰਾਂਗੇ, ਨਹੀਂ ਤਾਂ ਪਰਿਵਾਰ ਚੱਕਾਂਗੇ। ਹੁਣ ਨਾ ਤਾਂ ਉਹ ਅਰੈਸਟ ਹੋਏ ਨੇ, ਨਾ ਪਰਿਵਾਰ ਚੱਕਿਆ।
ਦੇਖੋ, ਇਸ ਤਰ੍ਹਾਂ ਹੈਗਾ, ਐਸਐਚਓ ਸਾਹਿਬ, ਦੇਖੋ, ਇਸ ਤਰ੍ਹਾਂ ਹੈਗਾ, ਦੇਖੋ, ਜਿੰਨਾ ਵੀ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਤਸੱਲੀ ਦਿਵਾਉਣਾ ਚਾਹੁੰਦੀ ਹਾਂ, ਕਾਰਵਾਈ ਹੋ ਰਹੀ ਹੈ।
ਹੁਣ ਤੁਸੀਂ SDM ਸਾਹਿਬ ਦਾ ਜਵਾਬ
ਕਾਰਵਾਈ ਜਿੱਥੇ ਤੁਹਾਨੂੰ ਗੈਪ ਲੱਗਦਾ ਹੈਗਾ, ਉਹਨੂੰ ਪਲੱਗ ਇਨ ਕਰਨਾ, ਮੈਸੇਜ ਲਾਣਾ ਮੇਰਾ ਫਰਜ਼ ਹੈ। ਜਦੋਂ ਦੀ ਮੈਂ ਤੁਹਾਡੇ ਇਨ ਟੱਚ ਆਈ ਹਾਂ ਇੱਥੇ ਸਮਾਣਾ, ਮੈਂ ਉਦੋਂ ਤੋਂ ਡੇਲੀ ਫੋਲੋ ਅਪ ਚੱਲਦਾ, ਡੇਲੀ ਮੇਰੀ ਇਹਨਾਂ ਨਾਲ ਗੱਲ ਹੁੰਦੀ ਹੈ, ਡੇਲੀ ਮੈਂ ਮਿਲ ਕੇ ਵੀ ਆਈ ਹਾਂ। ਤੇ ਮੈਨੂੰ ਜਿਹੜੀ ਵੀ ਮੰਗ ਦਾ ਕੰਮ ਹੈ, ਉਹ ਮੰਗ ਆਪਣੀ ਜਾਇਜ਼ ਹੈ, ਉਹ ਅਸੀਂ ਅੱਗੇ ਰੱਖ ਦਾਂਗੇ। ਐਸਐਸਪੀ ਸਾਹਿਬ ਨੂੰ ਮੈਸੇਜ ਲਾ ਰਹੇ ਹਾਂ, ਥੋੜਾ ਮੰਗ ਪੱਤਰ
ਐਸਐਸਪੀ, ਸਾਰੇ ਪੰਜਾਬ ਨੂੰ ਪਤਾ ਜੀ, ਮੇਰੀ ਬੇਨਤੀ ਸੁਣੋ, ਸਾਰੇ ਪੰਜਾਬ ਨੂੰ ਪਤਾ ਜੀ। ਸਾਨੂੰ ਵਾਰ-ਵਾਰ ਕਿਉਂ ਇਹ ਮਿੰਨਤਾਂ, ਅਸੀਂ ਤਾਂ ਮਿੰਨਤਾਂ ਹੀ ਕਰ ਰਹੇ ਹਾਂ ਤੁਹਾਡੀਆਂ ਜੀ।
ਇੱਕ ਮਿੰਟ ਪ੍ਰਧਾਨ ਜੀ।
ਦੇਖੋ, ਮੇਰੀ ਗੱਲ ਸੁਣੋ।
ਐਸਡੀਐਮ ਸਾਹਿਬ।
ਪੁਲਿਸ ਡਿਪਾਰਟਮੈਂਟ
ਬੇਨਤੀ ਹੈ ਮੇਰੀ ਇੱਕ।
ਨਹੀਂ, ਇੱਕ ਬੇਨਤੀ ਹੈ, ਤੁਸੀਂ ਸਚਿਨ ਦੇ ਘਰੇ ਗਏ, ਐਸਐਚਓ ਸਾਹਿਬ ਵੀ ਤੁਸੀਂ ਘਰੇ ਗਏ ਵੀ ਸਾਨੂੰ ਟਾਈਮ ਦੇ ਦਿਓ, ਆਪਣੇ ਆਪ ਐਡਜਸਟਮੈਂਟ 3 ਦਿਨ ਦੀ ਹੋਈ।
ਐਸਐਚਓ ਸਾਹਿਬ ਖੜੇ ਨੇ। ਮੈਡਮ, ਗੁੱਸਾ ਨਾ ਕਰਿਓ ਤੁਸੀਂ, ਸਾਰਾ ਪਰੇਸ਼ਾਨ। ਕੀ ਤੁਹਾਡੇ ਪਰਿਵਾਰ ਨਹੀਂ ਕਿ ਤੁਹਾਡੇ ਬੱਚੇ ਨਹੀਂ ਹੈਗੇ? ਇਹ ਤੁਹਾਡੇ ਬੱਚੇ ਨਹੀਂ ਸੀ?
ਨਹੀਂ ਨਹੀਂ, ਬੱਚੇ
ਫਿਰ ਇਹ ਸਾਡੇ ਵਾਸਤੇ ਕਿਉਂ ਸਾਨੂੰ ਇੱਥੇ ਚੱਲ ਕੇ ਆਉਣਾ ਪੈ ਰਿਹਾ? ਅਸੀਂ ਹੁਣ ਵੀ ਹੱਥ ਬੰਨ੍ਹਦੇ ਹਾਂ ਜੀ, ਸਾਡੇ ਤੇ ਰਹਿਮ ਕਰੋ। ਇਹ ਕੋਈ ਗੱਲਾਂ ਨੇ ਜੀ?
ਜਿਹੜੀ ਪੁਲਿਸ ਵਿਭਾਗ ਵੱਲੋਂ ਕਾਰਵਾਈ ਹੁੰਦੀ ਹੈ ਜੀ, ਦੇਖੋ, ਤੋਂ SHO ਸਾਹਿਬ ਮੈਨੂੰ ਤਾਂ ਕੱਲ੍ਹ ਸਵੇਰ ਤੱਕ ਰਿਪੋਰਟ ਚਾਹੀਦੀ ਹੈ, ਤੁਹਾਡੀ ਐਫਰਟ ਜ਼ਰੂਰੀ ਹੈ, ਠੀਕ ਹੈ। DSP ਸਾਹਿਬ ਉੱਥੇ ਚਾਈਲਡ ਕਮਿਸ਼ਨ 'ਚ ਗਏ, ਉਹਨਾਂ ਦੀ ਪੇਸ਼ੀ ਸੀਗੀ, ਕਿਉਂਕਿ ਉੱਧਰੋਂ ਵੀ ਕੇਸ ਚੱਲ ਰਿਹਾ। DSP ਸਾਹਿਬ ਸਾਰੀ ਫਾਈਲ ਲੈ ਕੇ ਕਾਰਵਾਈ ਉੱਧਰ ਗਏ ਹੋਏ ਨੇ। ਉਹ ਤਾਂ ਨਹੀਂ ਆਏ, ਨਹੀਂ ਤਾਂ ਮੌਕੇ ਤੇ ਖੜੇ ਹੁੰਦੇ, ਜਵਾਬ ਦਿੰਦੇ।
ਮੈਮ, ਸਾਨੂੰ ਰਿਪੋਰਟ ਨਹੀਂ ਚਾਹੀਦੀ।
SSP ਸਾਹਿਬ, ਕਿਉਂਕਿ ਪਤਾ ਮੈਡਮ ਕੀ ਹੈ ਜੀ, SSP ਸਾਹਿਬ DGP ਸਾਹਿਬ ਨਾਲ ਅਟੈਚ ਨੇ। ਜਦੋਂ ਸਾਡਾ ਮੁੱਦਾ SSP ਸਾਹਿਬ ਚੁੱਕ ਕੇ DGP ਸਾਹਿਬ ਨੂੰ ਦੇਣਗੇ ਤਾਂ ਆਲ ਪੰਜਾਬ ਦੇ ਵਿੱਚ ਜਿਹੜੇ ਕਾਤਲ ਫਿਰਦੇ ਪਏ ਨੇ, ਉਹ ਪਕੜੇ ਜਾਣਗੇ। ਸਾਨੂੰ ਤਾਂ ਐਂ ਲੱਗਦਾ ਇਹ ਸਾਡੇ ਜ਼ਿਲ੍ਹੇ ਪਟਿਆਲੇ ਤੱਕ ਹੀ ਸੀਮਿਤ ਹੈ।
ਸਾਡਾ ਸ਼ਹਿਰ ਅੱਜ ਇਹ ਕਹਿ ਰਿਹਾ ਜੀ, SDM ਸਾਹਿਬ ਸਾਡੇ ਕਰਨ ਜੀ, ਸਾਨੂੰ ਕਲੀਅਰ ਗੱਲ ਦੱਸੀ ਜੀ ਕੀ ਅੱਜ ਸ਼ਹਿਰ ਵਾਸੀਆਂ ਦੇ ਮਨ 'ਚ ਕੀ ਹੈ ਵੀ ਪ੍ਰਸ਼ਾਸਨ ਦੇ SHO ਸਾਹਿਬ ਖੜੇ ਨੇ, ਪ੍ਰਸ਼ਾਸਨ ਨਾ ਉਹਨਾਂ ਨੂੰ ਟਾਈਮ ਦੇ ਰਿਹਾ ਵੀ ਉਹ ਬੇਲ ਕਰਾ ਲੈਣ।
ਨਹੀਂ, ਨਹੀਂ, ਨਹੀਂ।
ਅਸੀਂ ਸਿਰੇ ਨਹੀਂ ਲੈ ਰਹੇ, ਪ੍ਰਸ਼ਾਸਨ ਟਾਈਮ ਦੇ ਰਿਹਾ ਵੀ ਉਹ ਬੇਲ ਕਰਾ ਲੈਣ। ਪ੍ਰਸ਼ਾਸਨ ਸਾਰਾ ਸ਼ਹਿਰ ਕਹਿੰਦਾ ਜੀ।
ਆਪਾਂ ਕੱਲ੍ਹ ਸ਼ਾਮ ਤੱਕ ਲਈ ਹੱਥ ਬੰਨ੍ਹ ਕੇ ਗੱਲ
ਪ੍ਰਸ਼ਾਸਨ ਟਾਈਮ ਦੇ ਰਿਹਾ ਵੀ ਉਹ ਬੇਲ ਕਰਾ ਲੈਣ।
ਜੇ ਪ੍ਰਸ਼ਾਸਨ ਤੇ ਕਿਸੇ ਤਰ੍ਹਾਂ ਦਾ ਕੋਈ ਭਾਰ ਹੈ, ਉਹ ਵੀ ਸਾਨੂੰ ਦੱਸ ਦਿੱਤਾ ਜੇ ਵੀ ਜਿਹਦੇ ਕਰਕੇ ਸਾਡੀ ਕਾਰਵਾਈ ਨਹੀਂ ਹੋ ਰਹੀ।
ਕੋਈ ਗੱਲ ਨਹੀਂ, ਤੁਹਾਡੀ ਉੱਧਰ ਵੀ ਜੁਆਇੰਟ
ਵੀ ਜਿਹਦੇ ਕਰਕੇ ਸਾਡੀ ਕਾਰਵਾਈ ਨਹੀਂ ਹੋ ਰਹੀ, ਸਾਨੂੰ ਜੇ ਪ੍ਰਸ਼ਾਸਨ ਤੇ ਕੋਈ ਭਾਰ ਹੈ।
ਨਹੀਂ, ਨਹੀਂ, ਕੋਈ ਗੱਲ ਨਹੀਂ। ਦੇਖੋ, ਜਿਹੜੀ ਸਾਡੀ ਐਡਮਿਨਿਸਟ੍ਰੇਸ਼ਨ ਡਿਊਟੀ ਅਸੀਂ ਵੀ ਨਿਭਾਉਣੀ ਆ, ਉਹ ਇਹ ਕੋਈ ਰਿਕੁਐਸਟ ਵਾਲੀ ਗੱਲ ਨਹੀਂ ਹੈ, ਪਾਰਟ ਆਫ ਡਿਊਟੀ ਹੈ ਸਾਡਾ।
ਡਿਊਟੀ ਤਾਂ ਹੋ ਨਹੀਂ ਰਹੀ ਜੀ।
ਡਿਊਟੀ ਨਿਭਾਈ ਨਹੀਂ ਜਾ ਰਹੀ ਸਹੀ ਤਰੀਕੇ ਨਾਲ, ਨਿਭਾਈ ਨਹੀਂ ਜਾ ਰਹੀ, ਅਸੀਂ ਕਹਿੰਦੇ ਹਾਂ।
ਸਾਡੇ ਮਨ 'ਚ ਇਹ ਹੈ ਵੀ ਪ੍ਰਸ਼ਾਸਨ ਢਿੱਲ ਦੇ ਰਿਹਾ ਵੀ ਉਹ ਬੇਲ ਕਰਾ ਲੈਣ।
ਨਹੀਂ, ਨਹੀਂ, ਜਿਹੜੀ ਤੁਹਾਡੀ ਇਹ ਮੰਗ ਹੈ, ਇਹ ਦੇਖੋ ਅੱਜ ਹੀ ਹੁਣੀ ਇਹ ਕਾਰਵਾਈ ਕਰਾ ਦਿੰਦੇ ਹਾਂ, ਕੋਈ ਤੁਸੀਂ
ਸਾਨੂੰ ਤਾਂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਅਸੀਂ ਅੱਗੇ ਆਹ ਐਪਲੀਕੇਸ਼ਨ ਟਾਈਪ ਕਰ ਕਰਕੇ ਤੁਹਾਡੇ ਦਰ ਤੇ ਆ ਰਹੇ ਹਾਂ, ਤੁਸੀਂ ਆਪੇ ਕਾਰਵਾਈ ਕਰਨੀ ਸੀ।
ਨਹੀਂ, ਨਹੀਂ, ਕੋਈ ਗੱਲ ਨਹੀਂ। ਦੇਖੋ, ਜਿਹੜੀ ਹੋ ਰਹੀ ਹੈ ਤਾਂ
ਕੁਝ ਵੀ ਨਹੀਂ ਹੋ ਰਿਹਾ ਜੀ, ਅਸੀਂ।